ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ, ਸਮੂਹ ਸੰਗਤ ਵੱਲੋਂ, ਨਗਰ ਨਿਵਾਸੀਆਂ ਵੱਲੋਂ ਜੋ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਇਕੱਠੀ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜ੍ਹੇ ਹਾਂ ਖਿਆਲੇ ਵਿੱਚ। ਇਹ ਤਿੰਨ ਨਗਰ ਨੇ ਖਿਆਲੇ, ਤੇ ਤਿੰਨੇ ਨਗਰਾਂ ਦੀ ਸੰਗਤ ਨੇ ਰਲ ਕੇ ਰਸਦ ਇਕੱਠੀ ਕਰੀ ਹੈ, ਜਿਹਦੇ ਵਿੱਚ ਤੂੜੀ, ਕੱਖ, ਕਣਕ, ਬਾਕੀ ਆਟਾ, ਜੋ ਵੀ ਜਿੰਨੀ ਵੀ ਰਸਦ ਪਿੰਡ ਦੇ ਵਿੱਚੋਂ ਇਕੱਠੀ ਕਰੀ ਹੈ। ਦੱਸਦੇ ਨੇ, ਕਹਿੰਦੇ ਘੱਟੋ ਘੱਟ ਪੰਦਰਾਂ ਸੋਲਾਂ ਟਰੈਕਟਰ ਲੈ ਕੇ ਜਾਵਾਂਗੇ। ਇਹ ਗੁਰਦੁਆਰਾ ਹੈਗਾ ਬੇਰੀ ਸਾਹਿਬ, ਇਤਿਹਾਸਿਕ ਗੁਰੂ ਘਰ ਹੈ ਗੁਰੂ ਤੇਗ ਬਹਾਦਰ ਜੀ ਦਾ। ਇੱਥੇ ਸਾਰੀ ਰਸਦ ਇਕੱਠੀ ਕਰਨਗੇ, ਇਕੱਠੀ ਕਰੀ ਜਾਂਦੇ ਨੇ ਹਲੇ, ਲਿਆ ਕੇ ਉਰੇ ਲਾਹੀ ਜਾਂਦੇ ਨੇ। ਉਸ ਤੋਂ ਬਾਅਦ ਫਿਰ ਦੇਖੋ ਵੀ ਕੱਲ੍ਹ ਨੂੰ ਜਾਣਗੇ ਜਾਂ ਅੱਜ ਜਾਣਗੇ। ਪਿੰਡ 'ਚ ਟਰੈਕਟਰ ਫਿਰੀ ਜਾਂਦੇ ਨੇ, ਸਾਰੇ ਪਿੰਡ 'ਚ ਟਰੈਕਟਰ ਛੱਡ ਰੱਖੇ ਨੇ ਅੱਡੋ ਅੱਡੀ, ਪਰ ਪਰ ਟਰੈਕਟਰ ਇੱਥੇ ਆਈ ਜਾਂਦੇ ਨੇ, ਰਸਦ ਉਰੇ ਇਕੱਠੀ ਕਰੀ ਜਾਂਦੇ ਨੇ। ਉਸ ਤੋਂ ਬਾਅਦ ਇੱਥੋਂ ਲੈ ਕੇ ਸਾਰਾ ਰਸਦ ਸਾਰੀ ਲੈ ਕੇ ਹੜ੍ਹ ਪੀੜਤਾਂ ਦੇ ਏਰੀਆ ਦੇ ਵਿੱਚ ਜਿੱਥੇ ਜਿੱਥੇ ਲੋੜ ਹੈ। ਬਾਕੀ ਉਹ ਕੰਟੈਕਟ ਨੰਬਰ ਦਿੱਤਾ ਵੀਰ ਨੇ, ਉਹ ਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਤੁਹਾਨੂੰ ਕਿਸੇ ਲੋੜ ਹੈ। ਜਿੱਥੇ ਵੀ ਤੁਹਾ- ਤੁਹਾਡੇ ਤੱਕ ਰਸਦ ਦੀ ਲੋੜ ਹੈ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਉਹ ਆਪਾਂ ਇਸ ਸਕਰੀਨ ਦੇ ਉੱਤੇ ਨੰਬਰ ਦਿੱਤਾ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਹੁਣ ਤੁਹਾਡੇ ਸਾਰੇ ਹੈ, ਤਾਂ ਕਿ ਕਿਸੇ ਲੋੜਵੰਦ ਦੀ ਮਦਦ ਹੋ ਸਕੇ। ਲੋੜਵੰਦ ਤੱਕ ਇਹ ਵੀਡੀਓ ਪਹੁੰਚੂਗੀ ਤਾਂ ਉਹ ਇਹਨਾਂ ਨਾਲ ਸੱਜਣ ਸੰਪਰਕ ਕਰ ਸਕਦੇ ਨੇ, ਜਿਹੜੇ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਫਸੇ ਹੋਏ ਨੇ। ਉਹਨਾਂ ਨੂੰ ਇਸ ਚੀਜ਼ ਦੀ ਵੱਧ ਤੋਂ ਵੱਧ ਲੋੜ ਹੈ। ਉਹਨਾਂ ਦੇ ਡੰਗਰ ਪ- ਪਸ਼ੂ ਭੁੱਖੇ ਨੇ, ਉਹ ਆਪ ਵੀ ਔਖੇ ਨੇ। ਸੋ ਜਿੰਨੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਊਗੀ, ਉਨੀ ਇਸ ਚੀਜ਼ ਦਾ ਫਾਇਦਾ ਕਿ ਉਹਨਾਂ ਕੋਲੇ ਸਮੱਗਰੀ ਪਹੁੰਚੂਗੀ। ਇਹ ਖਿਆਲੇ ਵਾਲੇ ਨੇ, ਕਰੀ ਜਾਂਦੇ ਨੇ ਸਮਾਨ ਇਕੱਠਾ। ਇਹ ਗੁਰੂ ਘਰ ਰਹਿ ਗਿਆ ਸਾਰਾ ਇੱਥੇ, ਸਿੱਧਾ ਪਤਾ ਸਾਰਾ ਇਕੱਠਾ ਹੋ ਇੱਥੇ ਆਈ ਨੇ। ਇੱਕ ਟਰਾਲੀ ਆ ਸੀ, ਇੱਕ ਉਹ ਸੀ, ਤੀਜੀ ਟਰਾਲੀ। ਸਾਰਾ ਪਿੰਡ ਲੱਗਿਆ ਪਿਆ ਹੈ ਇਕੱਠਾ ਕਰਨ ਤੇ। ਆ ਸੀ ਸਾਰੇ। ਇਹ ਗੁਰੂ ਘਰ ਹੈ, ਇੱਥੇ ਸਾਰਾ ਰਾਸ਼ਨ ਇਕੱਠਾ ਹੋਊਗਾ। ਉਸ ਤੋਂ ਬਾਅਦ ਫਿਰ ਹੜ੍ਹ ਪੀੜਤਾਂ ਵਾਲਿਆਂ ਵਾਸਤੇ ਲੈ ਕੇ ਜਾਣਗੇ। ਕਿਹੜੀ ਕਿਹੜੀ ਸਾਈਡ ਲੈ ਕੇ ਜਾਓਗੇ ਇਹ? ਕਿਹੜੀ ਸਾਈਡ ਲੈ ਕੇ ਜਾਓਗੇ ਹੈ?
ਜਿਹੜੇ ਪਾਸੇ ਜ਼ਰੂਰਤ ਹੋਈ ਜੀ, ਜਿੱਥੇ ਉੱਥੇ ਲੈ ਕੇ ਜਾਵਾਂਗੇ।
ਤਰਨ ਤਾਰਨ ਏਰੀਆ 'ਚ। ਕਿੰਨੀਆਂ ਟਰਾਲੀਆਂ ਜਾ ਰਹੀਆਂ ਨੇ? ਤਿੰਨ ਤਾਂ ਆ ਗਈਆਂ ਇਹ।
ਆਈ ਜਾਣਗੇ।
ਹਾਲੇ ਤਾਂ ਕਰੀ ਜਾਂਦੇ ਨੇ ਪਿੰਡ 'ਚ ਇਕੱਠਾ।
ਹੋ ਜਾਣੀਆਂ
ਪੰਦਰਾਂ ਸੋਲਾਂ ਟਰਾਲੀਆਂ ਆਪਣੇ ਆਪਣੇ ਤਿੰਨੇ ਖਿਆਲਾਂ 'ਚੋਂ। ਤਿੰਨ ਟਰਾਲੀਆਂ ਆ ਗਈਆਂ, ਕਹਿੰਦੇ ਪੰਦਰਾਂ ਸੋਲਾਂ ਟਰਾਲੀਆਂ ਲੈ ਕੇ ਜਾਵਾਂਗੇ। ਇਹ ਗੁਰੂ ਘਰ ਹੈ।
ਹੜ੍ਹ ਪੀੜਤ ਵਾਲਿਆਂ ਵਾਸਤੇ ਆ ਆਈ ਜਾਂਦੀ ਨੇ ਭਰ ਭਰ ਟਰਾਲੀਆਂ। ਇਹ ਤਾਂ ਪੰਜਾਬ ਹੈ, ਇਹ ਤਾਂ ਸੱਤ ਸਮੁੰਦਰ ਪਾਰ ਲੰਘ ਜਾਂਦਾ ਹੈ। ਇਹ ਤਾਂ ਫਿਰ ਵੀ ਸਾਡੇ ਪੰਜਾਬੀਆਂ ਵਾਸਤੇ ਲੈ ਕੇ ਜਾਣਾ। ਤਿੰਨ ਟਰਾਲੀਆਂ ਤਾਂ ਆ ਗਈਆਂ, ਇਹ ਕਹਿੰਦੇ ਵੀ ਪੰਦਰਾਂ ਟਰਾਲੀਆਂ ਜਾਣਗੀਆਂ ਘੱਟੋ ਘੱਟ, ਪੰਦਰਾਂ ਸੋਲਾਂ ਟਰਾਲੀਆਂ। ਇੱਕ ਆ ਖੜੀ ਆ ਭਰੀ, ਇੱਕ ਉਹ ਖੜੀ ਆ ਭਰੀ, ਬਾਕੀ ਵਾਲੇ ਪਿੰਡ 'ਚ ਇਕੱਠਾ ਕਰੀ ਜਾਂਦੇ ਨੇ ਸਿੱਧਾ। ਇਹ ਰਹਿ ਗਿਆ ਗੁਰੂ ਘਰ।
ਲੈ ਵੀ ਆ ਗਏ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ, ਸਮੂਹ ਸੰਗਤ ਵੱਲੋਂ, ਨਗਰ ਨਿਵਾਸੀਆਂ ਵੱਲੋਂ ਜੋ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਇਕੱਠੀ ਕੀਤੀ ਗਈ ਹੈ, ਸਾਰੇ ਨੌਜਵਾਨਾਂ ਵੱਲੋਂ ਕਈ ਟਰਾਲੀਆਂ ਰਾਸ਼ਨ ਦੀਆਂ ਇਕੱਠੀਆਂ ਕੀਤੀਆਂ ਗਈਆਂ ਨੇ, ਜੋ ਗੁਰਦੁਆਰਾ ਬੇਰੀ ਸਾਹਿਬ ਤੋਂ ਇਹ ਰਾਸ਼ਨ ਇਕੱਠਾ ਕਰਕੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਲਿਜਾਇਆ ਜਾਵੇਗਾ। ਜਿਹੜੇ ਲੋੜਵੰਦ ਹਨ, ਉਹਨਾਂ ਦੇ ਵਿੱਚ ਇਹ ਰਾਸ਼ਨ ਵੰਡਿਆ ਜਾਵੇਗਾ। ਸੋ ਪਿੰਡ ਵੱਲੋਂ ਹੜ੍ਹ ਪੀੜਤਾਂ ਵਾਸਤੇ ਹਰ ਪ੍ਰਕਾਰ ਦੀ ਉਹਨਾਂ ਦੀ ਸਹਾਇਤਾ ਕੀਤੀ ਜਾਵੇਗੀ। ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਹੈ, ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇਗਾ। ਜਿਨ੍ਹਾਂ ਨੂੰ ਮਾਇਆ ਦੀ ਲੋੜ ਹੈ, ਉਹਨਾਂ ਨੂੰ ਮਾਇਆ ਦਿੱਤੀ ਜਾਵੇਗੀ। ਜਿਨ੍ਹਾਂ ਨੂੰ ਤੇਲ ਦੀ ਲੋੜ ਹੈ, ਉਹਨਾਂ ਵਾਸਤੇ ਤੇਲ ਦੀ ਸੇਵਾ ਕੀਤੀ ਜਾਵੇਗੀ। ਬਾਕੀ ਜੋ ਪਸ਼ੂਆਂ ਵਾਸਤੇ ਹਰਾ ਚਾਰਾ, ਤੂੜੀ, ਜੋ ਵੀ ਲੋੜ ਹੈ, ਉਹ ਸਾਰੇ ਪਿੰਡ ਵੱਲੋਂ, ਤਿੰਨੇ ਨਗਰਾਂ ਦੇ ਵੱਲੋਂ ਵੱਧ ਤੋਂ ਵੱਧ ਸੇਵਾ ਕੀਤੀ ਜਾਵੇਗੀ। ਸੋ ਜਿਨ੍ਹਾਂ ਨੂੰ ਇਸ ਰਾਸ਼ਨ ਦੀ ਲੋੜ ਹੋਵੇ, ਉਹ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਨੇ। ਜਿਨ੍ਹਾਂ ਨੂੰ ਕੋਈ ਵੱਧ ਲੋੜ ਹੁੰਦੀ ਹੈ, ਕਈ ਵਾਰੀ ਲੋੜਵੰਦ ਹੁੰਦੇ ਹਨ, ਤਾਂ ਉਹ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਵੀ ਕਰ ਸਕਦੇ ਆ। ਸੋ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ, ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਗੇ ਲੱਗ ਕੇ ਇਹ ਸੇਵਾ ਇਕੱਠੀ ਕੀਤੀ ਹੈ। ਜੋ ਨੰਬਰ ਹੈ ਉਹ ਸਕਰੀਨ ਦੇ ਉੱਪਰ ਆਵੇਗਾ, ਉਸ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹੀ ਨੌਵੀਂ।
ਸਲੂਟ ਹੈ ਇਹਨਾਂ ਬਜ਼ੁਰਗਾਂ ਨੂੰ, ਉਹਨਾਂ ਬੱਚਿਆਂ ਨੂੰ, ਉਹਨਾਂ ਚੋਬਰਾਂ ਨੂੰ ਜਿਹੜੇ ਪੂਰੇ ਉਦਮ ਦੇ ਨਾਲ ਇੱਥੇ ਲੱਗੇ ਹੋਏ ਨੇ ਰਸਦ ਇਕੱਠੀ ਕਰਨ ਵਾਸਤੇ। ਸਾਰੇ ਪਿੰਡ ਦੇ ਹੀ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਆ ਬੀਬੀਆਂ ਇੱਧਰ ਲੰਗਰ ਦੀ ਸੇਵਾ ਕਰ ਰਹੀਆਂ ਨੇ ਵੀ ਰਸਦ ਉੱਥੇ ਭੇਜੀ ਜਾ ਸਕੇ ਛੇਤੀ ਤੋਂ ਛੇਤੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫੋਨ ਉਹ ਸੱਜਣ ਕਰਨ ਜਿਨ੍ਹਾਂ ਨੂੰ ਰਸਦ ਦੀ ਲੋੜ ਹੈ। ਰਸਦ ਦੇ ਵਿੱਚ ਪਾਣੀ, ਸੁੱਕਾ ਜਿੰਨਾ ਵੀ ਸੁੱਕਾ ਸੌਦਾ, ਤੂੜੀ ਡੰਗਰਾਂ ਵਾਸਤੇ, ਹਰਾ ਚਾਰਾ, ਸਾਰਾ ਕੁਝ ਜਾਊਗਾ। ਸੋ ਬਸ ਬੇਨਤੀ ਇਹੀ ਹੈ ਵੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ।